ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਦਾ ਜਨਮ ਦਿਨ ਹੈ, ਜਿਹਦੇ ਵਿੱਚ ਦੇਖਿਆ ਜਾਵੇ ਤਾਂ ਯੂਥ ਕਾਂਗਰਸ Chandigarh ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ, ਜਿਹਦੇ ਵਿੱਚ ਦੇਖਿਆ ਜਾਵੇ ਤਾਂ ਮੁਹੱਬਤ ਦੀ ਦੁਕਾਨ। ਹਾਲਾਂਕਿ ਪਿਛਲੇ ਸਾਲ ਵੀ ਇਸੇ ਤਰ੍ਹਾਂ ਦੀ ਮੁਹੱਬਤ ਦੀ ਦੁਕਾਨ ਜਿਹੜੀ ਉਹ ਲਗਾਈ ਗਈ ਸੀਗੀ ਯੂਥ ਕਾਂਗਰਸ ਵੱਲੋਂ ਤੇ ਅ, Chandigarh ਦੇ ਕਾਂਗਰਸ ਪ੍ਰਧਾਨ ਵੀ ਉੱਥੇ ਮੌਜੂਦ ਸੀ। ਹਾਲਾਂਕਿ ਕੌਂਸਲਰ ਵੀ ਯੂਥ ਕਾਂਗਰਸ ਦੇ ਮੌਜੂਦ ਸੀ। ਤੇ ਫਿਲਹਾਲ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ, ਸਾਲ ਬਾਅਦ ਦੀ ਗੱਲ ਕੀਤੀ ਤਾਂ ਅੱਜ ਜਿਹੜਾ ਮੁਹੱਬਤ ਦੀ ਦੁਕਾਨ ਇੱਕ ਹੋਰ ਲਗਾਈ ਗਈ, ਜਿਹਦੇ ਵਿੱਚ ਮਟਕੇ ਜਿਹੜੇ ਨੇ ਉਹ ਜਗ੍ਹਾ ਜਗ੍ਹਾ ਦੇ ਉੱਤੇ ਰੱਖੇ ਜਾਣਗੇ। ਸਾਡੇ ਨਾਲ ਮਨੋਜ ਜੁਮਾਨਾ ਜੀ ਮੌਜੂਦ ਨੇ। ਅ, ਮਨੋਜ ਜੀ, ਵੱਖਰੀ ਇੱਕ ਪਹਿਲ ਜਿਹੜੀ ਉਹ ਕੀਤੀ ਜਾ ਰਹੀ, ਕਿਉਂਕਿ ਅੱਜ ਕੱਲ੍ਹ ਮੌਸਮ ਜਿਹੜਾ ਗਰਮੀਆਂ ਦਾ, ਮੌਸਮ ਦੇ ਵਿੱਚ ਪਾਣੀ ਦੀ ਲੋੜ ਹਰ ਇੱਕ ਵਿਅਕਤੀ ਨੂੰ ਪੈਂਦੀ ਹੈ। ਘੜੇ ਦਾ ਪਾਣੀ ਸਭ ਤੋਂ ਲਾਭਦਾਇਕ ਹੁੰਦਾ। ਕਿਵੇਂ ਲੱਗਦਾ, ਕੀ ਸੋਚ ਸੀ ਅੱਜ?
ਸੋਚ ਇਹ ਹੈ, ਸਾਡੇ ਨੇਤਾ ਦਾ ਜਨਮ ਦਿਨ ਹੈ ਜੀ ਅੱਜ। ਇਸ ਟਾਈਮ ਲੋਕਾਂ ਨੂੰ ਕੁਝ ਨਹੀਂ ਸੁੱਝ ਰਿਹਾ, ਗਰਮੀ ਤੋਂ ਇਲਾਵਾ ਮੇਰੇ ਖਿਆਲ ਤੋਂ ਹੋਰ ਲੋਕਾਂ ਨੂੰ ਕੁਝ ਨਹੀਂ ਚੰਗਾ ਲੱਗ ਰਿਹਾ। ਤੇ ਸਾਡੀ ਟੀਮ ਨੇ ਮੀਟਿੰਗ ਕੀਤੀ ਤੇ ਯੂਥ ਕਾਂਗਰਸ ਨੇ ਇੱਕ ਉਪਰਾਲਾ ਲਿੱਤਾ ਕਿ ਅਲੱਗ-ਅਲੱਗ ਥਾਵਾਂ ਤੇ ਐਵੇਂ ਪਾਣੀ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜਾਊਗਾ।
ਜੇਕਰ ਪਾਣੀ ਦੀ ਗੱਲ ਕੀਤੀ ਜਾਵੇ, ਪਹਿਲਾਂ ਹੀ ਪਾਣੀ ਦੀ ਕਿੱਲਤ ਪੂਰੀ ਤਰ੍ਹਾਂ ਤੇ Chandigarh ਦੇ ਵਿੱਚ ਜਾਂ ਅਗਰ ਪੰਜਾਬ ਦੇ ਵਿੱਚ ਕਹਿ ਲਈਏ ਤਾਂ ਪੂਰੀ ਤੌਰ ਤੇ ਹੈਗੀ ਹੈ। ਕਿਵੇਂ ਪੂਰਾ ਕੀਤਾ ਜਾਏਗਾ? ਕਿਉਂਕਿ ਅ, ਪਾਣੀ ਜਿਹੜਾ ਤੁਸੀਂ ਘੜਾ ਰੱਖਿਆ, ਇਹ ਘੰਟੇ ਡੇਢ ਘੰਟੇ ਬਾਅਦ ਖਤਮ ਹੋ ਜਾਵੇਗਾ। ਡਿਊਟੀ ਕਿੱਦਾਂ ਲੱਗੇਗੀ?
ਡਿਊਟੀ ਲਾਵਾਂਗੇ, ਸਾਡੇ ਵਲੰਟੀਅਰਸ ਨੇ, ਉਹਨਾਂ ਦੀ ਡਿਊਟੀ ਲਾਵਾਂਗੇ ਜੀ। ਤੇ ਉਰੇ ਉਹਨਾਂ ਡੇ ਟੂ ਡੇ ਹਰ ਵਲੰਟੀਅਰਸ ਦੀ ਡਿਊਟੀ ਲੱਗੂਗੀ ਤੇ ਡੇਲੀ ਇਹਨਾਂ ਨੂੰ ਭਰਿਆ ਕਰਾਂਗੇ।
ਪੂਰਾ ਕਿੱਦਾਂ ਕੀਤਾ ਜਾਵੇਗਾ? ਕਿਉਂਕਿ ਕਿੱਲਤ ਬਹੁਤ ਜ਼ਿਆਦਾ ਹੋ ਰਹੀ ਹੈ ਪਾਣੀ ਦੀ।
ਯਾਰ ਬਈ ਯਾਰ ਦੇਖੋ, ਐਵੇਂ ਹੈ, ਐਵੇਂ ਤਾਂ ਪੂਰਾ ਪਾਣੀ ਤਾਂ ਹੈ ਹੀ ਹੈ, ਹਰ ਜਗ੍ਹਾ ਪਾਣੀ ਹੈਗਾ, ਐ ਜੀ ਕੋਈ ਗੱਲ ਨਹੀਂ ਹੈ ਪੂਰਾ ਕਰਨ ਵਾਲੀ। ਜਿਹੜੀ ਚੀਜ਼ਾਂ ਲੋਕਾਂ ਨੂੰ ਮਤਲਬ ਸੁਵਿਧਾ ਚਾਹੀਦੀ ਹੈ, ਉਹ ਪ੍ਰੋਵਾਈਡ ਕਰਾਵਾਂਗੇ ਅਸੀਂ। ਸੋਸ਼ਲ ਵਰਕਰ ਜਾਂ ਯੂਥ ਕਾਂਗਰਸ ਦੇ ਪ੍ਰਧਾਨ ਨਾਤੇ ਜਿਹੜੀ ਚੀਜ਼ ਜਿੱਥੇ, ਚਾਹੇ ਕੋਵਿਡ ਦਾ ਟਾਈਮ ਲਾ ਲਓ, ਚਾਹੇ ਗਰਮੀ ਦਾ ਲਾ ਲਓ, ਚਾਹੇ ਸਰਦੀ ਦਾ ਲਾ ਲਓ, ਚਾਹੇ ਬਾਰਿਸ਼ ਦਾ ਲਾ ਲਓ, ਜਿੱਥੇ ਜਿੱਥੇ ਲੋਕਾਂ ਨੂੰ ਪ੍ਰੋਬਲਮ ਆਵੇਗੀ, ਉੱਥੇ ਉੱਥੇ ਅਸੀਂ ਲੋਕਾਂ ਨਾਲ ਖੜਾਂਗੇ।
ਕੋਈ ਸਪੈਸ਼ਲੀ ਥਾਵਾਂ ਜਿਹੜੀਆਂ ਦੇਖੀਆਂ ਨੇ ਵੀ ਉੱਥੇ ਲਾਣੀ, ਕਿਉਂ ਜੋ ਆਜ ਲੋੜ ਪੈਂਦੀ ਉੱਥੇ?
ਇੱਕ ਤਾਂ ਲੇਕ ਦੇ ਪੁਲ ਤੇ ਲਾਵਾਂਗੇ ਜੀ, ਔਰ ਬਾਕੀ ਡਿਸਾਈਡ ਕਰਾਂਗੇ ਸਾਰੀ ਥਾਵਾਂ ਅਲੱਗ-ਅਲੱਗ ਲੋਕਾਂ ਨਾਲ ਡਿਸਾਈਡ ਕਰਕੇ ਜਿੱਥੇ ਜਿੱਥੇ ਲੋਕ ਜ਼ਰੂਰਤਮੰਦ ਨੇ, ਉੱਥੇ ਉੱਥੇ ਲਾਵਾਂਗੇ।
ਤਾਂ ਜ਼ਰੂਰ ਅ, ਇੱਕ ਵੱਖਰੀ ਜਿਹੜੀ ਪਹਿਲ ਆ ਉਹ ਜ਼ਰੂਰ ਕਾਂਗਰਸ ਯੂਥ ਕਾਂਗਰਸ ਵੱਲੋਂ ਕੀਤੀ ਗਈ ਹੈ, ਜਿਹਦੇ ਵਿੱਚ ਅ, ਜੇ ਤੁਹਾਨੂੰ ਦਿਖਾ ਦੇਵਾਂ ਕਿ ਇੱਕ ਮੁਹੱਬਤ ਦੀ ਦੁਕਾਨ ਜਿਹੜੀ ਹੈ, ਪੋਸਟਰ ਪੂਰਾ ਲਗਾਇਆ ਹੋਇਆ, ਜਿਹਦੇ ਵਿੱਚ ਅਗਰ ਕਿਹਾ ਜਾਵੇ ਤਾਂ ਕਾਂਗਰਸ ਨੇਤਾ ਰਾਹੁਲ ਗਾਂਧੀ ਦਾ ਜਨਮ ਦਿਨ ਹੈ, ਜਿਹਦੇ ਵਿੱਚ ਅਗਰ ਅ, ਗੱਲ ਕਰੀਏ ਤਾਂ ਪੂਰਨ ਤੌਰ ਤੇ ਇਸੇ ਤਰ੍ਹਾਂ ਦੇ ਜਿਹੜੇ ਘੜੇ ਜਿਹੜੇ ਨੇ ਉਹ ਹਰ ਇੱਕ ਜਗ੍ਹਾ ਦੇ ਉੱਤੇ ਅ, ਰੱਖੇ ਜਾਣਗੇ, ਤਾਂ ਕਿ ਕਿਉਂਕਿ ਅ, ਲਗਾਤਾਰ ਗਰਮੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਗਰਮੀ ਦੇ ਚੱਲਦਿਆਂ ਅ, ਇਹ ਘੜੇ ਜਿਹੜੇ ਨੇ ਉਹ ਅ, ਲੋਕਾਂ ਦੀ ਪਿਆਸ ਜਿਹੜੀ ਆ ਉਹ ਬੁਝਾਉਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਪੈਸ਼ਲੀ ਥਾਵਾਂ ਤੇ ਜੇਕਰ ਭੀੜ ਭਾੜ ਦੇ ਇਲਾਕੇ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਅ, ਅ, ਪਹੁੰਚਦੇ ਨੇ ਤੇ ਪਾਣੀ ਦੇ ਕਿਤੇ ਨਾ ਕਿਤੇ ਪਿਆਸੇ ਹੁੰਦੇ ਨੇ, ਜਿਵੇਂ ਕਿ Chandigarh ਦੇ ਵਿੱਚ ਪਹਿਲਾਂ ਹੀ ਜੇਕਰ ਅ, ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਉਹ ਬੋਤਲਾਂ ਦੇ ਵਿੱਚ ਮਿਲਦਾ। ਕਈ ਲੋਕ ਹੁੰਦੇ ਨੇ ਅਸਮਰਥ ਹੁੰਦੇ ਨੇ, ਅ, ਬੋਤਲਾਂ ਜਿਹੜੀ ਨੇ ਉਹ ਜ਼ਿਆਦਾ ਖਰੀਦਦੇ ਨੇ, ਕਿਉਂਕਿ ਗਰਮੀ ਜਿਹੜੀ ਆ ਉਹ ਕਾਫੀ ਹੈ। ਇਸ ਦੇ ਚੱਲਦਿਆਂ ਹੁਣ ਯੂਥ ਕਾਂਗਰਸ ਵੱਲੋਂ ਰਾਹੁਲ ਗਾਂਧੀ ਦੇ ਜਨਮ ਦਿਨ ਤੇ ਇਹ ਉਪਰਾਲਾ ਜਿਹੜਾ ਕੀਤਾ ਗਿਆ ਤੇ ਇਹ ਘੜੇ ਜਿਹੜੇ ਨੇ ਹੁਣ Chandigarh ਦੇ ਵਿੱਚ ਰੱਖੇ ਹੋਏ ਨਜ਼ਰ ਆਉਣਗੇ। Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।